ਪੰਜਾਬ ਭਗਵੰਤ ਮਾਨ ਦੇ ਉੱਤੇ ਭੜਕੀ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ, ਕਿਉਂਕਿ ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਸਾਡੇ ਨਾਲ ਸਰਕਾਰ ਨੇ ਵੀ ਕੀਤਾ ਧੋਖਾ। ਅਜਿਹਾ ਕੀ ਹੋਇਆ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਸਿੱਧੀ ਹੋ ਗਈ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ? ਕਿਉਂਕਿ ਹਾਲੇ ਕੱਲ ਹੀ ਤਾਂ ਮੁਲਾਕਾਤ ਹੋਈ ਸੀ। ਮੁਲਾਕਾਤ ਤੋਂ ਬਾਅਦ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਨੇ ਕਿਹਾ ਸੀ ਕਿ ਬੜੀ ਵਧੀਆ ਗੱਲਬਾਤ ਹੋਈ, ਮੁੱਖ ਮੰਤਰੀ ਸਾਹਿਬ ਨੇ ਮੇਰੇ ਸਿਰ ਤੇ ਹੱਥ ਧਰ ਕੇ ਕਿਹਾ ਕਿ ਇਨਸਾਫ ਮਿਲੇਗਾ, ਇਨਸਾਫ ਦਵਾਵਾਂਗੇ, ਕਹਿੰਦੇ ਮੈਂ ਐਕਸ਼ਨ ਲੈਣ ਦੇ ਵਿੱਚ ਦੇਰੀ ਨਹੀਂ ਕਰਦਾ। ਤਾਂ ਫਿਰ ਉਹ ਐਕਸ਼ਨ ਹੋਇਆ ਜਾਂ ਨਹੀਂ ਹੋਇਆ? ਆਖਰ ਕਿਉਂ ਅੱਜ ਸਿੱਧੀ ਹੋਈ, ਕਿਉਂ ਅੱਜ ਇੰਨੇ ਗੁੱਸੇ ਦੇ ਵਿੱਚ ਨਜ਼ਰ ਆਏ ਪੁਸ਼ਪਿੰਦਰ ਬਾਠ ਦੇ ਪਤਨੀ? ਪੂਰੀ ਗੱਲਬਾਤ ਉਹਨਾਂ ਦੇ ਮੂੰਹੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਹੀ ਕੱਲ ਮੈਂ ਵੀਹ ਦਿਨਾਂ ਬਾਅਦ ਮੈਨੂੰ ਇੱਕ ਜਿਸ ਨੂੰ ਕਹਿੰਦੇ ਨੇ ਹੋਪ ਦਿਖੀ ਸੀਗੀ, ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਮੇਰੇ ਸਿਰ 'ਚ ਹੱਥ ਰੱਖ ਕੇ ਕਿਹਾ ਸੀ, ਬੱਚਾ ਤੈਨੂੰ ਜਸਟਿਸ ਮਿਲੇਗਾ। ਹੋਰ ਉਹਨਾਂ ਨੇ ਆਪਣੇ ਓਐਸਡੀ ਨੂੰ ਕਿਹਾ ਸੀਗਾ ਕਿ ਛੇ ਵਜੇ ਮੈਡਮ ਨੂੰ ਤੁਸੀਂ ਫੋਨ ਕਰਕੇ ਅਪਡੇਟ ਦੇਣਾ ਹੈ। ਹੋਰ ਮੈਨੂੰ ਕਿਹਾ ਸੀ ਤੁਹਾਨੂੰ ਇਨਸਾਫ ਮਿਲੇਗਾ, ਤੁਸੀਂ ਦੇਸ਼ ਦੀ ਬੇਟੀ ਨਹੀਂ ਮੇਰੀ ਵੀ ਬੇਟੀ ਹੋ, ਤੁਹਾਨੂੰ ਇਨਸਾਫ ਮਿਲੇਗਾ। ਬਟ ਉਹ ਇਨਸਾਫ ਮੈਨੂੰ ਫੇਰ ਅੱਜ ਭਟਕਦਾ ਹੋਇਆ ਨਜ਼ਰ ਆ ਰਿਹਾ। ਜਿੱਦਾਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਇੱਕ ਸਾਜ਼ਿਸ਼ ਰਚ ਕੇ ਐਫ ਆਈ ਆਰ ਗਲਤ ਕਰਾਈ, ਸਸਪੈਂਸ਼ਨ ਗਲਤ ਕੀਤੀ, ਫਿਰ ਬਾਅਦ ਵਿੱਚ ਨਾਮ ਐਡ ਕੀਤੇ, ਜਿੱਦਾਂ ਉਹਨਾਂ ਨੇ ਸਾਡੇ ਨਾਲ ਇੱਕ ਗੇਮ ਖੇਡੀ। ਮੈਨੂੰ ਕਿਉਂ ਇੱਦਾਂ ਲੱਗ ਰਿਹਾ ਵਾਪਸ ਕਿ ਸ਼ਾਇਦ ਸਰਕਾਰ ਵੀ ਸਾਡੇ ਨਾਲ ਗੇਮ ਖੇਡ ਰਹੀ ਹੈ। ਮਾਨ ਸਾਹਿਬ, ਤੁਸੀਂ ਇੱਕ ਬੇਟੀ ਜਿਸ ਨੂੰ ਕੱਲ ਮੋੜਿਆ ਸੀ, ਕਿਹਾ ਕਿ ਤੁਹਾਨੂੰ ਜਸਟਿਸ ਮਿਲੇਗਾ, ਅੱਜ ਪੂਰੇ ਦੇਸ਼ ਤੇ ਪੰਜਾਬ ਦੀ ਬੇਟੀਆਂ, ਨੂੰਹਾਂ ਤੇ ਭੈਣਾਂ ਤੇ ਧੀਆਂ ਤੁਹਾਡੇ ਇਨਸਾਫ ਦਾ ਇੰਤਜ਼ਾਰ ਕਰ ਰਹੀਆਂ। ਹੋਰ ਤੁਸੀਂ ਇੱਕ ਵਾਰੀ ਵੀ ਮੈਨੂੰ ਉਸ ਤੋਂ ਬਾਅਦ ਕਿਸੇ ਨੇ ਤੁਹਾਡੇ ਆਫਿਸ ਤੋਂ ਫੇਰ ਕੰਟੈਕਟ ਨਹੀਂ ਕੀਤਾ। ਤੁਸੀਂ ਸਾਨੂੰ ਕੱਲ ਜਿਹੜਾ ਭਰੋਸਾ ਸਾਨੂੰ ਦਵਾਇਆ ਸੀਗਾ, ਉਹ ਭਰੋਸਾ ਫੇਰ ਮੈਨੂੰ ਟੁੱਟਦਾ ਨਜ਼ਰ ਆ ਰਿਹਾ। ਹੋਰ ਬਹੁਤ ਦੁੱਖ ਲੱਗ ਰਿਹਾ ਦਿਲ 'ਚ ਕਿ ਸਾਡੀ ਸਰਕਾਰ ਵੀ ਮਿਲੀ ਹੋਈ ਹੈ। ਹੁਣ ਤੁਸੀਂ ਇਹ ਦੱਸੋ, ਚਾਰ ਐਸਐਚਓ ਨੂੰ ਬਚਾਉਣ ਲਈ ਪਹਿਲੇ ਤੇ ਸਾਰੀ ਪੁਲਿਸ ਮਹਿਕਮਾ ਮਿਲੀ ਹੋਈ ਸੀ, ਹੁਣ ਸਾਡੀ ਸਰਕਾਰ ਵੀ, ਜੋ ਕੱਲ ਭਗਵੰਤ ਮਾਨ ਸਾਹਿਬ ਨੇ ਮੈਨੂੰ ਕਿਹਾ ਸੀ ਮੈਂ ਤੇ ਡਿਸੀਜਨਸ ਲੈਣ ਤੇ ਬਹੁਤ ਫੇਮਸ ਹਾਂ, ਉਹ ਬੰਦਾ ਉਹ ਕਿੱਥੇ ਗਏ ਮਾਨ ਸਾਹਿਬ ਤੁਹਾਡਾ ਕੱਲ ਦਾ ਕਮਿਟਮੈਂਟ ਕਿ ਇਹਨਾਂ ਨੂੰ ਤੇ ਡਿਸਮਿਸ ਹੋਣਾ ਚਾਹੀਦਾ। ਕੱਲ ਮਾਨ ਸਾਹਿਬ ਤੁਸੀਂ ਕਿਹਾ ਸੀ ਇਹ ਤੇ ਡਿਸਮਿਸ ਹੋਣੇ ਚਾਹੀਦੇ ਨੇ ਤੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਉਹ ਸਜ਼ਾ ਕਿੱਥੇ ਗਈ? ਕੱਲ ਛੇ ਵਜੇ ਦਾ ਮੈਂ ਤੁਹਾਡੇ ਓਐਸਡੀ ਨੂੰ ਫੋਨ ਕਰ ਰਹੀ ਹਾਂ, ਉਸਨੇ ਇੱਕ ਮੈਸੇਜ ਤੱਕ ਰਿਪਲਾਈ ਨਹੀਂ ਕੀਤਾ। ਮੈਂ ਉਹਨਾਂ ਨੂੰ ਮੈਸੇਜ ਕਰ ਰਹੀ ਹਾਂ, ਉਹਨਾਂ ਨੇ ਰਿਪਲਾਈ ਨਹੀਂ ਕੀਤਾ। ਇਹ ਇਨਸਾਫ ਦੇ ਰਹੇ ਹੋ ਤੁਸੀਂ ਪੰਜਾਬ ਦੀ ਧੀਆਂ ਨੂੰ? ਮਾਨ ਸਾਹਿਬ, ਮੈਂ ਕਿਸੇ ਦੀ ਧੀ ਨਾਲ ਐਦਾਂ ਨਾ ਹੋਏ ਮੈਂ ਰੱਬ ਨੂੰ ਅਰਦਾਸ ਕਰਦੀ ਹਾਂ, ਮਗਰ ਤੁਸੀਂ ਅੱਜ ਇੱਕ ਧੀ ਨਹੀਂ, ਪੰਜਾਬ ਦੀ ਸਾਰੀ ਧੀਆਂ, ਸਾਰੀ ਭੈਣਾਂ, ਸਾਰੀ ਮਾਵਾਂ ਨੂੰ ਡਿਸਅਪੁਆਇੰਟ ਕੀਤਾ ਹੈ। ਅਜੇ ਮੈਂ ਫੇਰ ਵੀ ਇੱਕ ਹੋਪ ਰੱਖੀ ਹੋਈ ਹੈ ਤੇ ਤੁਹਾਡਾ ਇੱਕ ਸਟੇਟਮੈਂਟ, ਇੱਕ ਟਵੀਟ ਨਹੀਂ ਆਇਆ, ਤੇ ਤੁਸੀਂ ਕੱਲ ਸਾਨੂੰ ਮਿਲੇ ਹੀ ਕਿਉਂ? ਖਾਲੀ ਮੋਰਚਾ ਉਠਾਉਣ ਲਈ? ਇੱਦਾਂ ਹੈ ਮਾਨ ਸਾਹਿਬ, ਸਾਰੀ ਦੁਨੀਆ ਮੇਰੇ ਨਾਲ ਖੜੀ ਹੈ, ਪੂਰਾ ਪੰਜਾਬ ਮੇਰੇ ਨਾਲ ਖੜਾ ਹੈ।
ਸਟਾਰਟ ਹੈ।
ਜੀ ਸਰ। ਪਹਿਲਾਂ ਤਾਂ ਤੁਹਾਡੇ ਮੀਡੀਆ ਸਾਥੀਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਕੱਲਾ ਕੱਲਾ ਤੁਹਾਡਾ ਕਦਮ ਸਾਡਾ ਸਿਰ ਮੱਥੇ, ਕਿਉਂਕਿ ਕਿ ਕਿਉਂਕਿ ਜਿਵੇਂ ਸਾਨੂੰ ਇਨਸਾਫ ਦੀ ਜੰਗ ਲਈ ਜਿਵੇਂ ਮੀਡੀਆ ਨੇ ਸਾਡਾ ਸਾਥ ਦਿੱਤਾ ਪਰਿਵਾਰ ਦਾ, ਉਹਦਾ ਅਸੀਂ ਕਦੇ ਦੇਣ ਨਹੀਂ ਦੇ ਸਕਦੇ। ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੈ ਡੈਮੋ ਆਹ ਮੀਡੀਆ, ਤੇ ਇਹਨਾਂ ਆਪਣੇ ਪਰਿਵਾਰ ਵੱਲੋਂ ਮੈਂ ਧੰਨਵਾਦ ਕਰਦਾ। ਕੱਲ ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ ਸਾਡੀ ਮੀਟਿੰਗ ਹੋਈ ਸੀ ਪਰਿਵਾਰ ਦੀ ਭਗਵੰਤ ਸਿੰਘ ਮਾਨ ਜੀ ਨਾਲ ਉਹਨਾਂ ਦੇ ਰੈਜ਼ੀਡੈਂਸ ਤੇ ਸਾਢੇ ਗਿਆਰਾਂ ਵਜੇ। ਉਹਨਾਂ ਨਾਲ ਬੜੇ ਸੁਖਾਵੇਂ ਮਾਹੌਲ 'ਚ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਾਡੇ ਪਰਿਵਾਰ ਨੇ ਸਾਡੇ ਨਾਲ ਜੋ ਸਾਡੇ ਪਰਿਵਾਰ ਨਾਲ ਜੋ ਇੱਥੇ ਹੋਇਆ, ਉਹ ਕਰਨਲ ਸਾਹਿਬ ਨੇ ਸਾਰੀ ਗੱਲ ਮਾਨ ਸਾਹਿਬ ਦੇ ਧਿਆਨ 'ਚ ਲਿਆਂਦੀ ਵਨ ਟੂ ਵਨ ਬੈਠ ਕੇ। ਉਹਦੇ ਬਾਵਜੂਦ ਮਾਨ ਸਾਹਿਬ ਨੇ ਆਸ਼ਵਾਸਨ ਦਿੱਤਾ ਸਾਡੇ ਪਰਿਵਾਰ ਨੂੰ ਕਿ ਕਹਿੰਦੇ ਮੈਨੂੰ ਬੜਾ ਦੁੱਖ ਹੋਇਆ ਹੈ ਕਿ ਜੋ ਪਰਿਵਾਰ ਨਾਲ ਵਾਪਰਿਆ ਹੋਣਾ ਨਹੀਂ ਚਾਹੀਦਾ ਸੀ, ਤੁਹਾਡੇ ਵਰਗੇ ਪਰਿਵਾਰ ਨਾਲ ਵਾਪਰਿਆ, ਕਿਸੇ ਵੀ ਸਾਢੇ ਤਿੰਨ ਕਰੋੜ ਜਿਹੜੇ ਪੰ- ਪਟ- ਪੰਜਾਬ ਦੇ ਵਸਨੀਕ ਨੇ ਉਹਨਾਂ ਨਾਲ ਵੀ ਹੋਣਾ ਨਹੀਂ ਚਾਹੀਦਾ ਸੀ। ਓਨਾ ਦੁੱਖ ਉਹਨਾਂ ਨੇ ਮਨਾਇਆ। ਬਕਾਇਦਾ ਮੀਟਿੰਗ ਤੋਂ ਬਾਅਦ ਗੱਡੀ ਤੱਕ ਛੱਡਣ ਵੀ ਆਏ ਮਾਨ ਸਾਹਿਬ, ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਆਪਣੇ ਓਐਸਡੀ ਨੂੰ ਕਿਹਾ ਕਿ ਪੰਜ ਵਜੇ D G P, chief secretary, home secretary ਨੂੰ ਬੁਲਾਇਆ ਜਾਵੇ, ਤੇ ਕਹਿੰਦੇ ਢਿੱਲੋਂ ਸਾਹਿਬ ਸ਼ਾਮ ਨੂੰ ਛੇ ਵਜੇ ਤੁਹਾਨੂੰ ਆਪ ਸਾਡਾ ਓਐਸਡੀ ਫੋਨ ਕਰਕੇ ਤੁਹਾਨੂੰ ਖੁਸ਼ਖਬਰੀ ਦੇਊਗਾ, ਪੰਜਾਬ ਸਰਕਾਰ ਸਖਤ ਤੋਂ ਸਖਤ ਕਾਰਵਾਈ ਕਰੂਗੀ। ਸਾਨੂੰ ਬੜੀ ਖੁਸ਼ੀ ਹੋਈ ਉਸ ਦੀ। ਮੈਂ ਬਾਹਰ ਆ ਕੇ ਮੀਡੀਆ ਦੇ ਸਾਥੀਆਂ ਨੂੰ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਮਾਨ ਸਾਹਿਬ ਨੂੰ ਸਲੂਟ ਕੀਤਾ, ਮਿਸਿਸ ਬਾਠ ਨੇ ਵੀ ਕੀਤਾ, ਮੇਰੇ ਸਿਸਟਰ ਇਨ ਲਾਅ ਨੇ, ਕਿ ਅਸੀਂ ਬੜੇ ਖੁਸ਼ ਸੀਗੇ ਕਿ ਸ਼ਾਮ ਨੂੰ ਛੇ ਵਜੇ ਸਾਡੇ ਪਰਿਵਾਰ ਨਾਲ ਇਨਸਾਫ ਹੋ ਜਾਣਾ। ਮੈਂ ਮਾਨ ਸਾਹਿਬ ਦੀ ਪੂਰੀ ਉਹਨਾਂ ਦੀ ਤਾਰੀਫ ਕੀਤੀ ਮੀਡੀਆ 'ਚ ਵੀ, ਮਾਨ ਸਾਹਿਬ ਬਹੁਤ ਵਧੀਆ ਇਨਸਾਨ ਹੈ, ਗੱਡੀ ਤੱਕ ਛੱਡਣ ਆਏ। ਤੇ ਮਾਨ ਸਾਹਿਬ ਨੇ ਮੇਰੇ ਸਿਸਟਰ ਇਨ ਲਾਅ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਕਿ ਆ ਤੁਹਾਨੂੰ ਇਨਸਾਫ ਮਿਲੂਗਾ। ਤੇ ਉਹ ਇਨਸਾਫ ਅਸੀਂ ਕੱਲ ਦੇ ਛੇ ਵਜੇ ਦੇ ਉਡੀਕ ਰਹੇ ਹਾਂ, ਆ ਹੁਣ ਤਿੰਨ ਵੱਜ ਗਏ ਦੁਪਹਿਰ ਦੇ। ਜੋ ਇਨਸਾਫ ਦੀ ਅਸੀਂ ਉਮੀਦ ਰੱਖਦੇ ਸੀ ਉਹ ਮੈਨੂੰ ਦਿਖ ਨਹੀਂ ਰਿਹਾ ਕਿਤੇ, ਕਿਉਂਕਿ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਕਿਤੇ ਤਾਂ ਮਾਨ ਸਾਹਿਬ ਕਹਿ ਰਹੇ ਸੀ ਕਿ ਕਿਹੜੇ ਪੰਜਾਬ ਦੇ ਧੀਆਂ, ਪੰਜਾਬ ਦੀਆਂ ਨੂੰਹਾਂ, ਸਾਰੇ ਮੇਰਾ ਪਰਿਵਾਰ ਹੈ, ਤੇ ਮਾਨ ਸਾਹਿਬ ਨੇ ਮਿਸਿਸ ਬਾਠ ਤੇ ਮੇਰੇ ਸਿਸਟਰ ਇਨ ਲਾਅ ਦੇ ਹੱਥ ਤੇ ਸਿਰ ਰੱਖ ਕੇ ਕਿਹਾ ਸੀ ਕਿ ਤੁਹਾਨੂੰ ਇਨਸਾਫ ਮਿਲੂਗਾ, ਚਿੰਤਾ ਨਾ ਕਰੋ। ਕਿੱਥੇ ਗਿਆ ਉਹ ਇਨਸਾਫ? ਮੈਂ ਪੁੱਛਣਾ ਚਾਹੁੰਦਾ ਕਿ ਆਪਾਂ ਸਿਰਫ ਜਿਵੇਂ ਸਾਨੂੰ ਪਟਿਆਲਾ ਪੁਲਿਸ ਨੇ ਐਫ ਆਈ ਆਰ ਕਰਨ ਤੋਂ ਲੈ ਕੇ ਸਸਪੈਂਸ਼ਨ ਤੱਕ ਗੋਲ-ਗੋਲ ਘੁਮਾਈ ਗਈ ਹੈ ਸਾਨੂੰ, ਕਿ ਸਾਨੂੰ ਉਹੀ ਚੱਕਰਾਂ 'ਚ ਮਾਨ ਸਾਹਿਬ ਨੇ ਘੁਮਾਇਆ? ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਕਿ ਜੇ ਤੁਸੀਂ ਸਾਡੇ ਨਾਲ ਇਨਸਾਫ ਨਹੀਂ ਕਰਨਾ ਸੀ ਤਾਂ ਫਿਰ ਉੱਥੇ ਇਹ ਡਰਾਮਾ ਕਿਉਂ ਕੀਤਾ ਗਿਆ ਸਾਡੇ ਨਾਲ ਬੁਲਾ ਕੇ ਉੱਥੇ ਪਰਿਵਾਰ ਨਾਲ? ਤੇ ਸ਼ਾਮ ਨੂੰ ਸਾਨੂੰ ਸੁਨੇਹਾ ਆ ਰਿਹਾ ਕਿ ਨਾਨਕ ਸਿੰਘ ਦਾ ਤਬਾਦਲਾ ਕਰ ਦਿੰਦੇ ਆ, ਕਿ ਤੁਸੀਂ ਸੀਬੀਆਈ ਇਨਕੁਆਇਰੀ ਦੀ ਮੰਗ ਛੱਡ ਦਿਓ।
ਸਾਡੇ ਨਾਲ ਬਾਰਗੇਨਿੰਗ ਸ਼ੁਰੂ ਹੋ ਗਈ ਸਰਕਾਰ ਦੀ। ਮੈਂ ਪੁੱਛਣਾ ਚਾਹੁੰਦਾ ਹਾਂ ਕੀ ਪੰਜਾਬ ਸਰਕਾਰ ਦੀ, ਕੀ ਡੀਜੀਪੀ ਸਾਹਿਬ ਦੀ ਕੀ ਮਜਬੂਰੀ ਹੈ ਕਿ ਚਾਰ ਐਸਐਚਓਜ਼ ਨੂੰ, ਚਾਰ ਇੰਸਪੈਕਟਰਸ ਨੂੰ ਬਚਾਉਣ ਕਰਕੇ ਕਿ ਸਾਡੇ ਨਾਲ ਬਾਰਗੇਨ ਕਰ ਰਹੇ ਕਿ ਅਸੀਂ ਨਾਨਕ ਸਿੰਘ ਦਾ ਤਬਾਦਲਾ ਕਰ ਦਿੰਦੇ ਹਾਂ, ਅਸੀਂ ਸਾਰੇ ਤੁਹਾਡੀ ਗੱਲਾਂ ਮੰਨ ਲੈਂਦੇ ਹਾਂ, ਤੁਸੀਂ ਹਾਈ ਕੋਰਟ ਤੋਂ ਤਿੰਨ ਤਰੀਕ ਨੂੰ ਸਾਡਾ ਹਾਈ ਕੋਰਟ ਲੱਗਿਆ ਹੋਇਆ ਹੈ ਜਾਂ ਇਸ ਇਸ਼ੂ ਤੇ ਸੀਬੀਆਈ ਇਨਕੁਆਇਰੀ ਮਾਰਕ ਵਾਸਤੇ, ਕਿ ਤੁਸੀਂ ਉੱਥੇ ਐਫੀਡੇਵਿਟ ਦੇ ਦਿਓ ਕਿ ਅਸੀਂ ਸਿੱਟ ਤੋਂ ਸੰਤੁਸ਼ਟ ਹਾਂ। ਮੈਂ ਪੁੱਛਣਾ ਸੀ ਚਾਹੁੰਦਾ ਕਿਉਂ, ਕੀ ਤੁਹਾਡੀ ਮਜਬੂਰੀ ਹੈ ਪੰਜਾਬ ਸਰਕਾਰ ਦੀ, ਡੀਜੀਪੀ ਸਾਹਿਬ ਦੀ? ਮੈਂ ਪੁੱਛਣਾ ਚਾਹੁੰਦਾ ਕੈਮਰੇ ਤੇ, ਕੀ ਮਜਬੂਰੀ ਹੈ ਸਾਡੇ ਪਰਿਵਾਰ ਨਾਲ ਤੁਸੀਂ ਆਏ ਸਾਨੂੰ ਇਨਸਾਫ ਦੇਣ ਲਈ ਵੀ ਸਾਡੇ ਤੇ ਸ਼ਰਤਾਂ ਰੱਖੋਗੇ? ਕੀ ਇੱਥੇ ਆਮ ਬੰਦਾ ਇਨਸਾਫ ਲੈ ਸਕਦਾ ਇਸ ਇਹੋ ਜਿਹੇ ਹਾਲਾਤਾਂ 'ਚ? ਆ ਤਾਂ ਮੈਨੂੰ ਹੋਰ ਇਹਨਾਂ ਤੇ ਸ਼ੱਕ ਪਈ ਜਾਂਦਾ ਹੈ ਕਿ ਇੰਨਾ ਇਹਨਾਂ ਦਾ ਕੀ ਡਰ ਪੈ ਗਿਆ ਇਹਨਾਂ ਨੂੰ ਕਿ ਜੇ ਸੀਬੀਆਈ ਇਨਕੁਆਇਰੀ ਹੋਊਗੀ ਤਾਂ ਕੀ ਖੁੱਲ ਜਾਊਗਾ। ਮੈਂ ਪੂਰੇ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਜਿਹੜੇ ਇਨਕਾਊਂਟਰ ਵੀ ਹੋਏ ਨੇ ਮੇਰੇ ਪਿੱਛੇ, ਤੇ ਤੁਸੀਂ ਪਤਾ ਹੀ ਹੈ ਰਾਜਪੁਰੇ ਤੋਂ ਆ ਕੇ ਗਿਆ ਪਰਿਵਾਰ, ਉਹਦੀ ਜਾਣਕਾਰੀ ਮੈਂ ਰਾਜਨਾਥ ਸਿੰਘ ਜੀ ਨੂੰ ਵੀ ਦਿੱਤੀ ਪਰਸੋਂ ਉੱਥੇ ਬੈਠ ਕੇ ਦਿੱਲੀ, ਵਨ ਟੂ ਵਨ ਬੈਠ ਕੇ ਦਿੱਤੀ ਉਹਨਾਂ ਨੂੰ। ਤੇ ਜਿਹੜੀਆਂ ਮੈਨੂੰ ਧਮਕੀਆਂ ਆ ਰਹੀਆਂ ਇਨਡਾਇਰੈਕਟ ਵੇ ਪ੍ਰਸ਼ਾਸਨ ਵੱਲੋਂ ਕਿ ਢਿੱਲੋਂ ਨੂੰ ਕਿਸੇ ਤਰੀਕੇ ਰੋਕਿਆ ਜਾਵੇ, ਮੈਂ ਕੈਮਰੇ ਤੇ ਕਹਿਣਾ ਚਾਹੁੰਦਾ ਢਿੱਲੋਂ ਰੁਕਣ ਵਾਲਾ ਨਹੀਂ ਹੈ। ਗਰਦਨ ਲਵਾ ਦਾਂਗੇ ਲੇਕਿਨ ਪਿੱਛੇ ਨਹੀਂ ਹਟੂੰਗਾ ਮੈਂ, ਕਿਉਂਕਿ ਜੇ ਅਸੀਂ ਇਨਸਾਫ ਦੀ ਲੜਾਈ ਜੇ ਅੱਜ ਨਾ ਇਹਨੂੰ ਕਿਸੇ ਅੰਜਾਮ ਤੇ ਲੈ ਕੇ ਗਏ, ਕੱਲ ਨੂੰ ਅੱਜ ਸਾਡੀ ਵਾਰੀ ਹੈ, ਕੱਲ ਨੂੰ ਤੁਹਾਡੀ ਵਾਰੀ ਆਊਗੀ।
ਸਭ ਕੌਣ ਦੇ ਰਿਹਾ ਧਮਕੀਆਂ? ਕੋਈ ਹੈਗਾ ਕਲੀਅਰ ਕਿ ਕੌਣ ਦੇ ਰਿਹਾ ਧਮਕੀ?
ਦੇਖੋ, ਮੈਂ ਤੁਹਾਡੇ ਜੇ ਤੁਸੀਂ ਮੀਡੀਆ ਦੇ ਮੇਰੇ ਸਾਥੀ ਹੋ, ਤੁਸੀਂ ਮੈਨੂੰ ਆਫ the record ਕੋਈ ਗੱਲ ਦੱਸਦੇ ਹੋ ਕੁਲਵਿੰਦਰ ਜੀ ਕਿ ਢਿੱਲੋਂ ਸਾਹਿਬ ਆਹ ਚੀਜ਼ ਤੁਹਾਡੇ ਬਾਰੇ ਗੱਲ ਹੋ ਰਹੀ ਸੀ ਕਿਤੇ। ਹੁਣ ਮੇਰਾ ਫਰਜ਼ ਨਹੀਂ ਬਣਦਾ ਕਿ ਮੈਂ ਆਪਣੇ ਇੱਕ ਬੇਦੀ ਸਾਹਿਬ ਦਾ ਨਾਮ ਲਾਂ, ਤੁਹਾਡਾ ਨਾਮ ਲਵਾਂ। ਆਹੋ ਪੁਲਿਸ ਦੇ ਅਫਸਰ ਨੇ, ਜ਼ਿੰਮੇਵਾਰ ਵਿਅਕਤੀ ਨੇ, ਜਿਨ੍ਹਾਂ ਨੇ ਮੈਨੂੰ ਕਿਹਾ ਕਿ ਢਿੱਲੋਂ ਸਾਹਿਬ ਆਪਣਾ ਬਚਾਅ ਕਰ ਲਿਓ, ਆਹ ਤਿੰਨ ਤਰ੍ਹਾਂ ਦੇ ਪਰਚੇ ਤੁਹਾਡੇ ਤੇ ਪਾਉਣ ਦੀ ਸਾਜ਼ਿਸ਼ ਕਰ ਰਹੇ ਨੇ। ਮੈਂ ਅਰਪਿਤ ਸ਼ੁਕਲਾ ਜੀ ਨੂੰ ਵੀ ਕੱਲ ਕਿਹਾ ਕਿ ਜੇ ਤੁਸੀਂ ਮੇਰੇ ਤੇ ਇਹੋ ਜਿਹੇ ਮੈਨੂੰ ਸਾਜ਼ਿਸ਼ਾਂ ਦਾ ਪਤਾ ਲੱਗ ਰਿਹਾ ਤੇ ਜੇ ਜੇ ਪੰਜਾਬ ਸਰਕਾਰ ਡੀਜੀਪੀ ਸਾਹਿਬ ਪਾਉਣਾ ਚਾਹੁੰਦੇ ਉਹ ਵੀ ਪਾ ਕੇ ਦੇਖ ਲਓ, ਆ ਵੀ ਚਾਅ ਪੂਰਾ ਕਰ ਲਓ। ਮੈਂ ਤਾਂ ਕਹਿੰਦਾ ਓਪਨ ਓਪਨਲੀ ਕਹਿ ਰਿਹਾ ਮੈਂ।
ਤੇ ਜਦੋਂ ਆਪਾਂ ਅਹ, ਚਾਰ ਜਿਹੜੇ ਪੁਲਿਸ ਮੁਲਾਜ਼ਮਾਂ ਦੇ ਨਾਮ ਖੁੱਲ੍ਹ ਕੇ ਨਾਮ ਲਏ ਜੇ, ਫਿਰ ਆਪਾਂ ਨੂੰ ਇਸ ਕਾਹਦਾ ਕਿ ਕੌਣ ਦੇ ਰਿਹਾ ਧਮਕੀ ਆਪਾਂ ਨੂੰ ਕੋਈ ਅਹ,
ਮੈਨੂੰ ਪੁਲਿਸ ਅਫਸਰਾਂ ਨੇ ਦੱਸਿਆ ਜੀ, ਜਿਹੜੇ ਮੇਰੇ ਸ਼ੁਭ ਚਿੰਤਕ ਨੇ, ਉਹ ਕਹਿੰਦੇ ਢਿੱਲੋਂ ਸਾਹਿਬ ਥੋੜੇ ਸਲੋ ਹੋ ਜਾਓ, ਥੋੜਾ ਬਚਾਅ ਰੱਖੋ। ਮੈਂ ਕਿਹਾ ਸਲੋ ਹੋਣ ਦਾ ਤਾਂ ਮਤਲਬ ਨਹੀਂ, ਮੈਂ ਹੱਕ ਸੱਚ ਦੀ ਲੜਾਈ ਲੜ ਰਿਹਾ, ਐਂਡ ਤੱਕ ਲੜੂੰਗਾ, ਡੰਕੇ ਦੀ ਚੋਟ ਤੇ ਲੜਾਂਗੇ। ਜਾਂ ਤਾਂ ਹੋਵੇ ਨਾ ਮੇਰੇ 'ਚ ਕੋਈ ਸਾਡੇ ਪਰਿਵਾਰ 'ਚ ਕਮੀ ਹੋਵੇ। ਪਹਿਲਾਂ ਤਾਂ ਕਹਿੰਦੇ ਜੀ ਢਾਬੇ ਵਾਲੇ ਤੋਂ ਉੱਥੇ ਪਹਿਲਾਂ ਐਫ ਆਈ ਆਰ, ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਹੀ ਹੈ। ਅੱਜ ਤੇਰਾਂ ਤਰੀਕ ਦੀ ਘਟਨਾ ਹੋਵੇ, ਅੱਜ ਇੱਕ ਅਪ੍ਰੈਲ ਹੋ ਗਈ, ਸਾਨੂੰ ਇਨਸਾਫ ਦੀ ਉਮੀਦ ਲੱਗਦੀ ਨਹੀਂ ਪੰਜਾਬ ਸਰਕਾਰ ਤੋਂ।
ਪਰ ਤੁਸੀਂ ਪੰਜਾਬ ਸਰਕਾਰ ਨੂੰ ਗਏ, ਉੱਪਰ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਮਿਲ ਕੇ ਆਏ, ਰਾਜਨਾਥ ਸਿੰਘ ਨੂੰ ਵੀ ਮਿਲ ਕੇ ਆਏ ਹੋ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ? ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਵਾਈ?
ਦੇਖੋ, ਸੈਂਟਰ ਸਿੱਧਾ ਦਖਲ ਨਹੀਂ ਦਿੰਦਾ, ਲੇਕਿਨ ਰਾਜਨਾਥ ਸਿੰਘ ਜੀ ਨੂੰ ਮਿਲਣ ਦੇ ਦੋ ਮਕਸਦ ਸੀਗੇ ਕਿ ਕਰਨਲ ਸਾਹਿਬ ਡਿਫੈਂਸ 'ਚ ਕੰਮ ਕਰਦੇ ਨੇ, ਆਪਣੇ ਰਾਜਨਾਥ ਸਿੰਘ ਜੀ ਡਿਫੈਂਸ ਮੰਤਰੀ ਨੇ, ਉਹਨਾਂ ਦੇ ਧਿਆਨ 'ਚ ਵਨ ਟੂ ਵਨ ਪਰਿਵਾਰ ਦਾ ਐਜ਼ ਏ ਮੈਂਬਰ ਹੋਣ ਦੇ ਨਾਤੇ ਉਹਨਾਂ ਦੇ ਧਿਆਨ 'ਚ ਲਿਆਉਣ ਦਾ ਫਰਜ਼ ਬਣਦਾ ਸੀ ਮੇਰਾ। ਉਹਨਾਂ ਨੇ ਪੂਰੀ ਪੱਚੀ ਤੀਹ ਮਿੰਟ ਸਾਡੀ ਪੂਰੀ ਪਰਿਵਾਰ ਦੀ ਗੱਲ ਸੁਣੀ ਆਪਣੇ ਘਰੇ, ਬਾਕੀ ਮੀਟਿੰਗਾਂ ਰੱਦ ਕਰਕੇ ਪੂਰੀ ਸਾਡੇ ਪਰਿਵਾਰ ਦੀ ਗੱਲ ਸੁਣੀ ਉਹਨਾਂ ਨੇ। ਉਹਨਾਂ ਨੇ ਉਹਨਾਂ ਨੂੰ ਸਾਰੀ ਜਾਣਕਾਰੀ ਸੀਗੀ, ਲੇਕਿਨ ਕਈ ਚੀਜ਼ਾਂ ਕਰਨਲ ਸਾਹਿਬ ਨੇ ਆਪ ਦੱਸੀਆਂ ਕਿ ਮੇਰਾ I card ਕਿਵੇਂ ਖਿੱਚਿਆ ਗਿਆ। ਇੱਕ ਕਰਨਲ ਦਾ, ਸਿਟਿੰਗ ਕਰਨਲ ਦਾ ਇੱਕ ਐਸਐਚਓ ਹੋਰੀ ਐ ਕਾਰਡ ਖਿੱਚਣ, ਪਤਾ ਹੋਵੇ ਵੀ ਆਹ ਅਫਸਰ ਹੈ। ਸਾਰੀਆਂ ਗੱਲਾਂ ਰਾਜਨਾਥ ਸਿੰਘ ਨੇ ਦੱਸੀਆਂ। ਉਹਨਾਂ ਨੇ ਕਿਹਾ ਕੋਈ ਚਿੰਤਾ ਨਾ ਕਰੋ, ਹੁਣ ਅਸੀਂ ਦੇਖਾਂਗੇ ਕਿਵੇਂ ਇਹਨੂੰ ਅੰਜਾਮ ਤੱਕ ਲੈ ਕੇ ਜਾਣਾ। ਆਹ ਕਹਿੰਦੇ ਤੁਹਾਡੇ ਤੇ ਨਹੀਂ ਹੱਥ ਪਾਇਆ, ਆ ਪੂਰੀ ਇੰਡੀਅਨ ਆਰਮੀ ਤੇ ਹੱਥ ਪਿਆ, ਇੱਕ ਇਮਾਨਦਾਰ ਅਫਸਰ ਤੇ ਹੱਥ ਪਿਆ।
ਢਿੱਲੋਂ ਸਾਹਿਬ।
ਕਰਨਲ ਪੁਸ਼ਪਿੰਦਰ ਬਾਠ ਦੇ ਪਤਨੀ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਪਹਿਲਾਂ ਤਾਂ ਪੁਲਿਸ ਦੇ ਵੱਲੋਂ ਸਾਡੇ ਨਾਲ ਚਾਲ ਖੇਡੀ ਗਈ, ਪਹਿਲਾਂ ਪੁਲਿਸ ਨੇ ਸਾਡੇ ਨਾਲ ਧੋਖਾ ਕੀਤਾ, ਕਹਿੰਦੇ ਹੁਣ ਸਰਕਾਰ ਵੀ ਧੋਖਾ ਕਰ ਗਈ ਸਾਡੇ ਨਾਲ। ਦਰਅਸਲ ਉਹਨਾਂ ਦੇ ਵੱਲੋਂ ਇਸ ਕਰਕੇ ਕਿਹਾ ਗਿਆ ਕਿਉਂਕਿ ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦੀ ਮੁਲਾਕਾਤ ਹੁੰਦੀ ਹੈ। ਮੁਲਾਕਾਤ ਦੇ ਵਿੱਚ ਭਰੋਸਾ ਮਿਲ ਜਾਂਦਾ ਕਿ ਇਨਸਾਫ ਮਿਲੇਗਾ, ਪਰ ਛੇ ਵਜੇ ਦਾ ਟਾਈਮ ਦੇ ਦਿੱਤਾ ਜਾਂਦਾ ਕਿ ਉਹਨਾਂ ਦੇ ਓਐਸਡੀ ਛੇ ਵਜੇ ਕਾਲ ਕਰਨਗੇ, ਪਰ ਕਹਿੰਦੀ ਮੈਂ ਕਾਲ ਉਡੀਕਦੀ ਰਹੀ ਪਰ ਕਾਲ ਨਹੀਂ ਆਈ। ਕਾਲ ਆਉਣੀ ਤਾਂ ਦੂਰ ਦੀ ਗੱਲ ਆ, ਪਰ ਮੈਂ ਮੈਸੇਜ ਕੀਤੇ, ਉਹਨਾਂ ਮੈਸੇਜਾਂ ਦਾ ਰਿਪਲਾਈ ਤੱਕ ਨਹੀਂ ਓਐਸਡੀ ਸਾਹਿਬ ਦੇ ਵੱਲੋਂ ਦਿੱਤਾ ਗਿਆ। ਤਾਂ ਫਿਰ ਕਹਿੰਦੇ ਹੁਣ ਜੇਕਰ ਤੁਸੀਂ ਸਰਕਾਰ ਹੋ, ਤੁਸੀਂ ਅਜਿਹਾ ਸਾਡੇ ਨਾਲ ਕਰ ਰਹੇ ਹੋ, ਧੋਖਾ ਕਰ ਰਹੇ ਹੋ, ਪਰ ਕਹਿੰਦੇ ਪੰਜਾਬ ਦੇ ਲੋਕ ਮੇਰੇ ਨਾਲ ਆ, ਇਨਸਾਫ ਤਾਂ ਅਸੀਂ ਲੈ ਕੇ ਰਹਾਂਗੇ। ਮਾਮਲਾ ਵੀ ਦੱਸ ਦਿੰਦੇ ਇੱਕ ਵਾਰ ਤੁਹਾਨੂੰ। ਪਟਿਆਲਾ ਦੇ ਵਿੱਚ ਤੇਰਾਂ ਚੌਦਾਂ ਤਰੀਕ ਦੀ ਰਾਤ ਨੂੰ ਕਰਨਲ ਪੁਸ਼ਪਿੰਦਰ ਬਾਠ ਤੇ ਉਸ ਦਾ ਬੇਟਾ ਢਾਬੇ ਦੇ ਉੱਤੇ ਬੈਠੇ ਸੀ ਰਜਿੰਦਰਾ ਹਸਪਤਾਲ ਦੇ ਬਾਹਰ। ਉੱਥੇ ਪੁਲਿਸ ਮੁਲਾਜ਼ਮ ਆ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਚਾਰ ਐਸਐਚਓ ਹੁੰਦੇ ਨੇ। S H O Harry Boparai, S H O Shaminder, S H O Roni Singh ਤੇ ਐਸਐਚਓ ਹਰਜਿੰਦਰ ਢਿੱਲੋਂ। ਚਾਰ ਐਸਐਚਓ ਤੇ ਉਹਨਾਂ ਦੇ ਨਾਲ ਹੋਰ ਪੁਲਿਸ ਮੁਲਾਜ਼ਮ। ਬਹਿਸਬਾਜ਼ੀ ਹੋ ਜਾਂਦੀ ਆ ਕਰਨਲ ਬਾਠ ਦੇ ਨਾਲ, ਕਹਿੰਦੇ ਗੱਡੀ ਦੀ ਪਾਰਕਿੰਗ ਨੂੰ ਲੈ ਕੇ। ਤਾਂ ਫਿਰ ਬਹਿਸਬਾਜ਼ੀ ਝੜਪ ਦੇ ਵਿੱਚ ਬਦਲ ਜਾਂਦੀ ਆ, ਕੁੱਟਮਾਰ ਸ਼ੁਰੂ ਹੋ ਜਾਂਦੀ ਆ, ਵੀਡੀਓ ਬਣ ਜਾਂਦੀ ਆ, ਸੀਸੀਟੀਵੀ ਦੇ ਵਿੱਚੋਂ ਵੀਡੀਓ ਜਿਹੜੀ ਆ ਸੀਸੀਟੀਵੀ 'ਚ ਕੈਦ ਹੋ ਜਾਂਦੀ ਆ। ਕਰਨਲ ਪੁਸ਼ਪਿੰਦਰ ਬਾਠ ਤੇ ਉਸ ਦਾ ਬੇਟਾ ਜ਼ਖਮੀ ਹੋ ਜਾਂਦੇ ਨੇ, ਹਸਪਤਾਲ ਦੇ ਵਿੱਚ ਜੇਰੇ ਇਲਾਜ ਰਹਿੰਦੇ ਨੇ। ਤਾਂ ਬਾਅਦ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦੇ ਵੱਲੋਂ ਮੋਰਚਾ ਖੋਲ ਦਿੱਤਾ ਜਾਂਦਾ ਕਿ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਪਹਿਲਾਂ ਤਾਂ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕਰ ਲਈ ਜਾਂਦੀ ਹੈ, ਪਰ ਉਸ ਦੇ ਵਿੱਚ ਕਿਸੇ ਦਾ ਨਾਮ ਨਹੀਂ ਦਰਜ ਕੀਤਾ ਜਾਂਦਾ। ਫਿਰ ਪਟਿਆਲਾ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਮੇਨ ਸੜਕ ਦੇ ਉੱਤੇ ਧਰਨਾ ਲਾ ਲਿੱਤਾ ਜਾਂਦਾ। ਉਸ ਤੋਂ ਬਾਅਦ ਫਿਰ ਐਫ ਆਈ ਆਰ ਦਰਜ ਕਰ ਲਈ ਜਾਂਦੀ ਹੈ ਬਾਏ ਨੇਮ। ਤਿੰਨ ਦਿਨ ਧਰਨਾ ਲੱਗਦਾ, ਤਿੰਨ ਦਿਨ ਧਰਨੇ ਦੇ ਵਿੱਚ ਵਿਸ਼ਵਾਸ ਦਿੱਤਾ ਜਾਂਦਾ ਤੀਜੇ ਦਿਨ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਤੁਹਾਡੀ ਮੁਲਾਕਾਤ ਤੋਂ ਕਰਵਾਵਾਂਗੇ ਇਕੱਤੀ ਮਾਰਚ ਨੂੰ। ਇਕੱਤੀ ਮਾਰਚ ਨੂੰ ਮੁਲਾਕਾਤ ਹੋ ਵੀ ਜਾਂਦੀ ਹੈ ਕਹੇ ਦੇ ਮੁਤਾਬਕ, ਉੱਥੋਂ ਧਰਨਾ ਖਤਮ ਕਰ ਦਿੱਤਾ ਜਾਂਦਾ।
ਇਕੱਤੀ ਮਾਰਚ ਨੂੰ ਮੁਲਾਕਾਤ ਹੁੰਦੀ ਆ, ਉਸ ਤੋਂ ਬਾਅਦ ਭਰੋਸਾ ਮਿਲ ਜਾਂਦਾ, ਪਰ ਅਗਲੇ ਦਿਨ ਹੀ ਉਹ ਭਰੋਸਾ ਟੁੱਟ ਜਾਂਦਾ, ਜੋ ਤੁਸੀਂ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦੇ ਮੂੰਹੋਂ ਸੁਣਿਆ। ਤਾਂ ਆਖਰ ਹੁਣ ਕਰਨਲ ਬਾਠ ਦਾ ਮਾਮਲਾ ਕਦੋਂ ਤੱਕ ਠੰਡਾ ਹੁੰਦਾ? ਕਿਉਂਕਿ ਪਰਿਵਾਰ ਕਹਿ ਰਿਹਾ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਆ, ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਹੈ ਇਸ ਪੂਰੇ ਮਾਮਲੇ ਦੀ। ਤੇ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਸਿੱਟ ਬਣਾ ਦਿੱਤੀ ਗਈ ਆ। ਸਪੈਸ਼ਲ ਇਨਵੈਸਟੀਗੇਸ਼ਨ ਟੀਮ ਕੱਲ ਪਟਿਆਲਾ ਪਹੁੰਚੀ, ਉਸ ਘਟਨਾ ਵਾਲੀ ਥਾਂ ਦੇ ਉੱਤੇ ਪਹੁੰਚੀ, ਜਾਇਜ਼ਾ ਲਿਆ, ਉਸ ਘਟਨਾ ਵਾਲੀ ਥਾਂ ਦੇ ਉੱਤੇ ਜਾ ਕੇ ਪੁੱਛਗਿੱਛ ਵੀ ਕੀਤੀ, ਉਹਨਾਂ ਦੇ ਵੱਲੋਂ ਆਪਣਾ ਕੰਮ ਸ਼ੁਰੂ ਕਰ ਦਿੱਤਾ। ਪਰ ਕਰਨਲ ਬਾਠ ਦੀ ਪਤਨੀ ਕਹਿੰਦੀ ਹੈ ਕਿ ਸਾਨੂੰ ਇਸ ਘਟਨਾ ਦੀ ਜਾਂਚ ਸੀਬੀਆਈ ਤੋਂ ਕਰਵਾਉਣੀ ਆ, ਐਸਐਸਪੀ ਨਾਨਕ ਸਿੰਘ ਦੀ ਬਦਲੀ ਕਰਵਾਉਣੀ ਆ। ਤੇ